ਲਗਾਤਾਰ ਵੱਧ ਰਹੀ ਮਹਿੰਗਾਈ ਦਾ ਅਸਰ ਸਬਜ਼ੀਆਂ ਤੇ ਵੀ ਦੇਖਣ ਨੂੰ ਮਿਲ ਰਿਹਾ ਹੈ। ਦੁਕਾਨਦਾਰਾਂ ਨੇ INDIA NEWS PUNJAB ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪਿਛਲੇ 15 ਦਿਨਾਂ ਤੋਂ ਸਬਜ਼ੀਆਂ ਦੀਆਂ ਕੀਮਤਾਂ ਦੇ ਵਿੱਚ ਭਾਰੀ ਵਾਧਾ ਹੋਇਆ ਹੈ। ਇਸ ਦਾ ਕਾਰਨ ਪਹਾੜੀ ਇਲਾਕਿਆਂ ਦੇ ਵਿੱਚ ਜ਼ਿਆਦਾ ਬਾਰਿਸ਼ ਹੈ। ਜ਼ਿਆਦਾ ਬਾਰਿਸ਼ ਹੋਣ ਕਰਕੇ ਸਬਜ਼ੀਆਂ ਖਰਾਬ ਹੋ ਜਾਂਦੀਆਂ ਨੇ, ਜਿਸ ਕਰਕੇ ਬਚੀਆਂ ਸਬਜ਼ੀਆਂ ਦੇ ਭਾਅ ਬਹੁਤ ਜ਼ਿਆਦਾ ਹੋ ਜਾਂਦੇ ਨੇ, ਮਹਿੰਗੇ ਹੋ ਜਾਂਦੇ ਨੇ। ਸੋ ਲੋਕਾਂ ਦਾ ਕਹਿਣਾ ਹੈ ਕਿ ਇਸ ਵੱਧਦੀ ਮਹਿੰਗਾਈ ਦੇ ਵਿੱਚ ਸਬਜ਼ੀਆਂ ਦੇ ਭਾਅ ਆਸਮਾਨ ਛੂ ਰਹੇ ਹਨ, ਜਿਸ ਕਾਰਨ ਇਸ ਦੇ ਨਾਲ ਘਰ ਤੇ ਵੀ ਕਾਫੀ ਬੋਝ ਪੈਂਦਾ ਹੈ। ਅੱਜਕੱਲ ਕੰਮ ਘੱਟ ਮਿਲਦਾ ਹੈ ਤੇ ਸਬਜ਼ੀਆਂ ਵੀ ਮਹਿੰਗੀਆਂ ਹੋ ਰਹੀਆਂ ਨੇ ਤੇ ਘਰ ਚਲਾਉਣਾ ਮੁਸ਼ਕਿਲ ਹੋ ਜਾਂਦਾ ਹੈ।
ਹਾਂ, ਘਰ ਤੇ ਤਾਂ ਅਸਰ ਪੈ ਰਿਹਾ ਜੀ, ਸਬਜ਼ੀਆਂ ਮਹਿੰਗੀ ਹੋ ਰਹੀ ਹੈ। ਹੁਣ ਸਾਡਾ ਕੰਮ ਹੈਗਾ ਜੀ ਜੁੱਤਿਆਂ ਦਾ ਕੰਮ ਹੈਗਾ, ਮੰਦਾ ਹੈਗਾ ਕੰਮ ਤਾਂ ਕੰਮ ਕੁਮ ਹੈ ਨਹੀਂ। ਇੰਨੀ ਇੰਨੀ ਮਹਿੰਗੀ ਸਬਜ਼ੀ ਹੋ ਰਹੀ ਹੈ, ਕੀ ਖਾਵਾਂਗੇ, ਕੀ ਬਚਾਵਾਂਗੇ? ਛੋਟੇ ਛੋਟੇ ਬੱਚੇ ਹੈ, ਉਹਨਾਂ ਨੂੰ ਕੀ ਪੜ੍ਹਾਵਾਂਗੇ, ਕਿੱਥੇ ਟਿਊਸ਼ਨ ਦੀ ਫੀਸਾਂ ਭਰਾਂਗੇ, ਕਿੱਥੇ ਸਕੂਲ ਦੀ ਫੀਸਾਂ ਭਰਾਂਗੇ, ਇੰਨੀ ਮਹਿੰਗਾਈ ਹੋ ਰਹੀ ਹੈ।
ਖਰਾਬੀ ਜੀ, ਮੌਸਮ ਦੀ ਖਰਾਬੀ ਕਾਰਨ ਸਬਜ਼ੀਆਂ ਨੂੰ ਫਲ ਨਹੀਂ ਲੱਗ ਰਿਹਾ।
ਕਿੰਨਾ ਕੁ ਲੱਗਦਾ ਵੀ ਘਰ ਗ੍ਰਸਤੀ ਦਾ ਫਰਕ ਪੈ ਰਿਹਾ ਜੀ ਇਸ ਚੀਜ਼ ਦਾ?
ਬਹੁਤ ਜੀ, ਬਹੁਤ ਜ਼ਿਆਦਾ ਜੀ। ਘਰ ਸਬਜ਼ੀਆਂ ਬੀਜੀਆਂ, ਕਿਸੇ ਨੂੰ ਕੋਈ ਫਲ ਨਹੀਂ ਲੱਗ ਰਿਹਾ, ਬਹੁਤ ਘੱਟ ਲੱਗ ਰਿਹਾ, ਬਹੁਤ ਜ਼ਿਆਦਾ ਮੌਸਮ ਦੀ ਖਰਾਬੀ ਕਾਰਨ।
ਇਹ ਕਾਰਨ ਵੀ ਜੀ ਬਰਸਾਤ ਕਰਕੇ ਹੈ। ਬਰਸਾਤ ਕਰਕੇ ਮਾਲ ਖਰਾਬ ਬਹੁਤ ਹੋ ਚੁੱਕਿਆ ਹੈ। ਮੰਡੀ 'ਚ ਪ੍ਰੋਪਰ ਮਾਲ ਆ ਨਹੀਂ ਰਿਹਾ। ਮੰਡੀ 'ਚ ਮਾਲ ਆਏਗਾ ਫਿਰ ਸਸਤੀ ਹੈ। ਇਸ ਟਾਈਮ ਮਾਲ ਜਿਹੜਾ ਵੀ ਹੈ, ਇਸ ਟਾਈਮ 30% ਮਾਲ ਮੰਡੀ 'ਚ ਆ ਰਿਹਾ। ਕਾਰਨ ਬਰਸਾਤ ਕਰਕੇ ਹੀ ਹੈ। ਮਾਲ ਗਲੇ ਸੜੇ ਬਥੇਰੇ ਆ ਰਹੇ ਹੈ, ਖਰਾ ਮਾਲ ਆ ਨਹੀਂ ਰਿਹਾ। ਜਿੰਨਾ ਖਰਾ ਆ ਰਿਹਾ, ਉਸੀ ਕਰਕੇ ਮਹਿੰਗਾ ਹੋ ਜਾਂਦਾ ਥੋੜ੍ਹਾ।